ਸਤਿ ਸ੍ਰੀ ਅਕਾਲ ਭਾਜੀ, ਬਾਜਵਾ ਚੈਨਲ ਤੇ ਤੁਹਾਡਾ ਸਾਰਿਆਂ ਨੂੰ ਸਵਾਗਤ ਆ। ਮੇਰਾ ਭਰਾ, ਆਪਾਂ ਜੱਸ ਭਾਜੀ ਕੋਲ ਆਏ ਆ, ਵੱਡੇ ਵੀਰ ਕੋਲ, ਤੇ ਉਹ ਆਪਾਂ ਨੂੰ ਚੋਰਾਂ ਤੋਂ ਬਚਣ ਲਈ ਨਾ ਇੱਕ jantar ਲਿਆਂਦਾ ਵਾ, ਹਾਰਨ। ਉਹ ਆਪਣੇ ਆਪ ਹੀ ਬਾਹਰੋਂ ਬੰਦਾ ਆਉਂਦਾ, ਸਕੈਨ ਕਰਕੇ ਆਪਣੇ ਆਪ ਹੀ ਅਲਾਰਮ ਵੱਜੂਗਾ। ਬਾਕੀ ਜੱਸ ਭਾਜੀ ਕੋਲ ਆਪਾਂ ਜਾਣਕਾਰੀ ਲੈਣੀ ਆ, ਇਹਨਾਂ ਨੂੰ ਸਾਡੇ ਤੋਂ ਵੱਧ ਜਾਣਕਾਰੀ ਆ ਇਹ ਚੀਜ਼ ਦੀ। ਭਾਜੀ, ਜੱਸ ਭਾਜੀ ਦੱਸੋ।
ਇਹ ਜੀ ਹੈਗਾ ਮੋਸ਼ਨ ਸੈਂਸਰ ਸਾਇਰਨ।
ਹਾਂਜੀ।
ਮੋਸ਼ਨ ਸੈਂਸਰ ਤੁਹਾਨੂੰ ਬਾਅਦ ਚੋਂ ਦਿਖਾਲਦੇ ਆਂ, ਪਹਿਲਾਂ ਤੁਹਾਨੂੰ ਕੈਮਰਾਮੈਨ ਨੂੰ ਅਸੀਂ ਕਹਿੰਦੇ ਆਂ ਵੀ ਲਾਗੇ ਆਓ ਵੀ ਇਹ ਹੈਗਾ ਸਾਇਰਨ ਜੀ। ਹਾਂਜੀ। ਇਹ ਹੈਗਾ ਵੀ ਜੇ ਤੁਹਾਡੇ ਪਸ਼ੂ ਆ, ਡੰਗਰ ਆ, ਜਾਨਵਰ ਆ, ਰੱਖਿਓ ਆ ਤੁਸੀਂ, ਲਾਗੇ ਤੁਹਾਡੀ ਹਵੇਲੀ ਆ, ਹਾਂਜੀ।
ਹਾਂਜੀ ਭਾਈ।
ਔਰ ਕਈ ਵਾਰੀ ਲਾਗੇ ਸੁੱਤਿਆਂ ਨੂੰ ਪਤਾ ਨਹੀਂ ਲੱਗਦਾ ਵੀ ਕਿਹੜੇ ਵੇਲੇ ਚੋਰ ਆ ਕੇ ਪਸ਼ੂ ਖੋਲ੍ਹ ਕੇ ਲੈ ਜਾਂਦੇ ਆ।
ਹਾਂਜੀ ਭਾਜੀ।
ਤੇ ਕਈ ਵਾਰੀ ਕੈਮਰਾ ਵੀ ਨਹੀਂ ਲਗਾਇਆ ਜਾ ਸਕਦਾ, ਕਿਉਂਕਿ ਕੈਮਰੇ ਨੂੰ ਨੈੱਟ ਚਾਹੀਦਾ, ਬਿਨਾਂ ਨੈੱਟ ਤੋਂ ਕੈਮਰਾ ਤੁਹਾਨੂੰ ਮੈਸੇਜ ਨਹੀਂ ਭੇਜਦਾ। ਹਾਂਜੀ। ਤਾਂ ਕੈਮਰਾ ਬੇਕਾਰ ਹੋ ਜਾਂਦਾ। ਹਾਂਜੀ। ਇਹ ਚੀਜ਼ ਕੀ ਆ ਵੀ ਤੁਸੀਂ ਇਹ ਦਰਵਾਜ਼ੇ 'ਚ ਲਾ ਲੈਣੇ ਆਪਣੇ।
ਹਾਂਜੀ ਭਾਜੀ।
ਚਾਹੇ ਘਰ ਲਾ ਲਓ, ਚਾਹੇ ਲਾ ਲਓ ਤੁਸੀਂ ਡੰਗਰਾਂ ਜਾਂ ਬਾੜਿਆਂ 'ਚ, ਹਾਂਜੀ, ਲਾ ਲਓ।
ਹਾਂਜੀ ਭਾਜੀ।
ਤੇ ਆਹ ਚੀਜ਼ ਜਿਹੜੀ ਤੁਹਾਨੂੰ ਦਿਖਾ ਰਹੇ ਆਂ ਆਪਾਂ, ਇਹ ਹੈਗਾ ਮੋਸ਼ਨ ਸੈਂਸਰ ਡਿਵਾਈਸ।
ਹਾਂਜੀ ਭਾਜੀ। ਇਹ ਜੱਸ ਭਾਈ ਹੋਣਾਂ ਨੇ ਫਿੱਟ ਕਰਕੇ ਰੱਖਿਆ ਹੋਇਆ ਵਾ।
ਇਹ ਪਹਿਲਾਂ ਹੀ ਡੈਮੋ ਦਿਖਾ ਰਹੇ ਆ ਆਪਾਂ ਤੁਹਾਨੂੰ।
ਇਹ ਡੈਮੋ ਦਿਖਾ ਰਹੇ ਆ ਵੀ।
ਹਾਂਜੀ। ਇਹ ਬੰਦੇ ਨੂੰ ਦੇਖਦਾ, ਡਿਟੈਕਟ ਕਰਦਾ ਆ।
ਅੱਛਾ, ਆਹ ਭਾਜੀ ਕੈਮਰਾ ਵਾ ਜਾਂ ਕੀ ਹੈ ਜੀ?
ਨਹੀਂ ਜੀ, ਇਹ ਕੈਮਰਾ ਨਹੀਂਗਾ, ਇਹ ਰਿਕਾਰਡ ਨਹੀਂ ਕਰਦਾ।
ਹਾਂਜੀ ਭਾਜੀ।
ਪਰ ਇਹ ਕੀ ਕਰਦਾ ਆ, ਬੰਦੇ ਨੂੰ ਦੇਖਦਾ ਆ।
ਬੰਦੇ ਦਾ ਸਕੈਨ ਕਰਦਾ ਜੀ ਇਹ।
ਹਾਂਜੀ, ਸਕੈਨ ਕਰਦਾ। ਹਾਂਜੀ। ਜਦੋਂ ਹੀ ਬੰਦਾ ਅੰਦਰ ਆਉਂਦਾ ਆ, ਹਾਂਜੀ ਉਦਾਂ ਨਹੀਂ ਵੱਜਣਾ ਇਹਨੇ।
ਹਾਂਜੀ ਭਾਜੀ।
ਜਿੱਦਾਂ ਹੀ ਬੰਦੇ ਨੇ ਅੰਦਰ ਆਉਣਾ ਆ ਤੁਹਾਡੇ, ਜੀ, ਚੋਰ ਨੇ, ਇਹਨੇ ਉਹਨੂੰ ਦੇਖਣਾ ਆ, ਹਾਂਜੀ। ਦੇਖ ਕੇ ਇਹਨੂੰ ਸਿਗਨਲ ਦੇਣਾ, ਹਾਂਜੀ, ਤੇ ਇਹਨੇ ਵੱਜਣ ਲੱਗ ਪੈਣਾ।
ਓਕੇ ਭਾਜੀ।
ਤਾਂ ਤੁਹਾਡੇ ਆਂਢ ਗੁਆਂਢ ਨੂੰ ਜਾਂ ਤੁਹਾਨੂੰ ਪਤਾ ਲੱਗ ਜਾਣਾ ਆ ਵੀ ਚੋਰ ਆ ਗਏ ਆ। ਹਾਂਜੀ। ਠੀਕ ਆ, ਇਹ ਬਹੁਤ ਉੱਚੀ ਵੱਜਦਾ ਆ, ਅਸੀਂ ਤੁਹਾਨੂੰ ਵਜਾ ਕੇ ਵੀ ਦਿਖਾ ਦਿੰਦੇ ਆ।
ਹਾਂਜੀ ਭਾਜੀ, ਇੱਕ ਟਰਾਈ ਲੈ ਲਓ, ਇੱਕ ਵਾਰੀ ਵਜਾ ਕੇ ਦੱਸ ਦਿਓ।
ਆਹ ਦੇਖੋ ਜੀ, ਇਹਦੀ ਆਵਾਜ਼ ਬਹੁਤ ਉੱਚੀ ਆ।
ਹਾਂਜੀ।
ਹੁਣ ਅਸੀਂ ਤੁਹਾਨੂੰ ਚਲਾ ਕੇ ਦਿਖਾ ਲਿਆ ਆ, ਪਰ ਇਹ ਉਦਾਂ ਔਨ ਕਰਨ ਦੀ ਲੋੜ ਨਹੀਂ ਪੈਂਦੀ, ਇਹ ਰਾਤ ਨੂੰ ਆਟੋਮੈਟਿਕ ਔਨ ਹੋ ਜਾਂਦਾ ਆ।
ਜੱਸ ਭਾਜੀ, ਮੈਂ ਤੁਹਾਨੂੰ ਇਹ ਪੁੱਛ ਰਿਹਾ ਵੀ ਆਪਾਂ ਹੁਣ ਤੁਸੀਂ ਟਰਾਈ ਦਿੱਤੀ ਆ।
ਹਾਂਜੀ।
ਆਪਾਂ ਇੱਕ ਟਰਾਈ ਏਦਾਂ ਨਾ ਚੈੱਕ ਕਰਕੇ ਦੇਖੀਏ, ਆਪਾਂ ਬਾਹਰੋਂ ਆਉਂਦੇ ਆ, ਹਾਂਜੀ, ਇਹ ਚੈੱਕ ਕਰਦੇ ਆ ਵੀ
ਚੋਰਾਂ ਵਾਂਗੂ ਚੈੱਕ ਕਰਕੇ ਦੇਖ ਲਓ ਵੀ ਚੋਰ ਕਿੱਦਾਂ ਆਉਂਦੇ ਆ, ਤਾਂ ਵੱਜਦਾ ਕਿੱਦਾਂ।
ਕਿੱਦਾਂ ਵੱਜਦਾ, ਹਨਾ?
ਪਰ ਤੁਹਾਨੂੰ ਉਰੇ ਉਹ ਇੱਕ ਚੀਜ਼ ਦਿਖਾ ਲੈਣਾ ਚਾਹੁੰਦਾ ਮੈਂ।
ਹਾਂਜੀ ਭਾਜੀ, ਕੈਮਰਾ ਲਾਗੇ ਲਿਆਓ, ਕੈਮਰਾ ਜੀ।
ਆਹ ਸੈਂਸਰ ਤੇ ਦੋ ਲੱਗੇ ਆ ਬਟਨ। ਹਾਂਜੀ। ਇੱਕ ਬਟਨ ਦਾ ਕੰਮ ਇਹ ਆ, ਹਾਂਜੀ, ਬਈ ਇੱਧਰ ਨੂੰ ਕਰੂੰਗੇ ਰਾਤ ਨੂੰ ਚੱਲਣਾ ਸੈਂਸਰ, ਇੱਧਰ ਨੂੰ ਕਰੂੰਗੇ ਦਿਨੇ। ਮਾਈਨਸ ਪਲੱਸ ਆ।
ਹਾਂਜੀ ਭਾਜੀ।
ਇਹਦਾ ਮਤਲਬ ਇਹ ਆ ਵੀ 10 ਸਕਿੰਟ ਲਈ ਚਲਾਉਣਾ ਹਾਰਨ, 1 ਮਿੰਟ ਲਈ, 2 ਮਿੰਟ ਲਈ, 10 ਮਿੰਟ ਲਈ, ਕਿੰਨੇ ਮਿੰਟ ਲਈ ਚਲਾਉਣਾ।
ਓਕੇ ਭਾਜੀ।
ਹਾਰਨ ਨੇ ਇੱਕ ਵਾਰੀ ਵੱਜਣਾ, ਜੇ ਬੰਦਾ ਦੌੜ ਗਿਆ ਬੰਦ ਹੋ ਜਾਣਾ, ਹਾਂਜੀ।
ਹਾਂਜੀ ਭਾਜੀ।
ਜੇ ਬੰਦਾ ਨਹੀਂ ਦੌੜਾ ਤਾਂ ਲਗਾਤਾਰ ਵੱਜੀ ਜਾਣਾ, ਭਾਵੇਂ 2 ਘੰਟੇ ਉੱਥੇ ਰਹਿ ਲੈ।
ਕੰਟੀਨਿਊ ਹੋ ਜਾਊਗਾ।
ਹਾਂਜੀ।
ਤੇ ਆਪਾਂ ਫਿਰ ਟਰਾਈ ਲੈ ਲਈਏ ਇੱਕ ਭਾਜੀ ਫਿਰ?
ਹਾਂਜੀ, ਲਓ।
ਠੀਕ ਹੈ ਭਾਜੀ, ਨਾਲ ਆਪਾਂ ਬਾਹਰੋਂ ਆਉਂਦੇ ਆ ਭਾਜੀ, ਕੋਲ ਆਇਆ ਸੀ, ਉਹਨੂੰ ਆਪਾਂ ਅੰਦਰ ਸੱਦਾਂਗੇ। ਚੋਰਾਂ ਵਾਂਗੂ ਆਊਗਾ ਉਹ, ਦੇਖਾਂਗੇ ਕਿੱਦਾਂ ਇਹ ਵੱਜਦਾ ਵਾ, ਕਿੱਦਾਂ ਉਹਨੂੰ ਸਕੈਨ ਕਰਦਾ ਵਾ, ਕਿੱਦਾਂ ਵੱਜਦਾ ਵਾ ਜੀ। ਆਹ ਦੇਖੋ, ਆਪਣੇ ਆਪ ਚੱਲ ਪਿਆ, ਜਿੱਦਾਂ ਹੀ ਉਹ ਅੰਦਰ ਆਇਆ, ਇਹ ਵੱਜ ਗਿਆ।
ਤੇ ਇਹ ਦੇਖੋ।